इसको निकाल बाहर।
ਵੀਰਾ ਨਵਾਂ ਕਵਰ ਚੜਾ ਰਿਹਾ ਸਟੀਅਰਿੰਗ ਦੇ ਉੱਤੇ। ਆਹ ਸਟੀਅਰਿੰਗ ਕਵਰ ਹੋ ਗਿਆ ਜੀ, ਵਧੀਆ ਗ੍ਰਿਪ ਬਹੁਤ ਸੋਹਣੀ ਆ। ਇਹ ਮੈਨੂੰ ਲੱਗਦਾ ਕਦੇ ਖੋਲੇ ਹੀ ਨਹੀਂ ਗਏ ਨਟ। ਰੋਡ ਕਿੱਥੇ ਚੜਾਈ ਸੀ? ਐਡਾ ਇੰਨਾ ਤਗੜਾ ਹਨੇਰ ਆ ਗਿਆ। ਤੇ ਆਹ ਬੈਰਿੰਗ ਪਾਇਆ ਵਾ ਤੇ ਆਹ ਲਈ ਆਪਾਂ ਲੋਹੇ ਦੀ ਪਲੇਟ ਪਾਈ ਆ ਕਾਰ ਉੱਚੀ ਕਰਨ ਲਈ। ਤੇ ਓ ਹੋ ਵਾਹਿਗੁਰੂ, ਆਹ ਸੂਟ ਆਇਆ ਤੇਰਾ ਨਵਾਂ? ਹਾਂ ਲਾਡੋ ਸੋਹਣਾ ਪੁੱਤ।
ਲੱਡੂ ਲੱਡੂ ਕਦੇ।
ਹਾਂ, ਤੂੰ ਕਿਵੇਂ ਆ?
ਮੈਂ ਬਹੁਤ ਸਾਰੇ ਜੰਪਸੂਟ ਦਿਲ ਕਰਕੇ ਰੱਖਿਆ, ਮੈਨੂੰ ਉਹਨਾਂ ਚੋਂ ਜਾਂ ਇੱਕ ਦਵਾ ਦਿਓ ਜਾਂ ਦੋ ਦਵਾ ਦਿਓ, ਓਕੇ?
ਲਾਲ ਅਮਤੀ ਰਹਿਣ। ਇਹ ਵੀ ਮੈਂ ਡਿਜ਼ਾਈਨ ਆਰਡਰ ਕੀਤਾ ਸੀ ਪੁੱਤ।
ਤੁਹਾਡਾ ਰਾਜ ਨਹੀਂ ਹੁਣ ਚੱਲਣਾ ਘਰੇ।
ਘਰੇ ਤੇਰੇ ਬੁੜੇ ਦਾ ਰਾਜ ਹੀ ਆ।
ਆਪ ਹੀ ਤਾਂ ਕਿਹਾ ਮੇਰੇ ਬੁੜੇ ਦਾ ਰਾਜ ਨਹੀਂ।
ਕਿਹਦਾ ਰਾਜ ਚੱਲੂਗਾ? ਤੇਰਾ ਚੱਲੂਗਾ। ਆਪਣੀ Honda Amaze ਦੇ ਜਿਹੜੇ ਸਪੀਕਰ ਖਰਾਬ ਸੀਗੇ, ਉਹ ਚੇਂਜ ਕਰਨ ਲੱਗੇ ਆ।
इसको निकाल बाहर।
ਓਕੇ। ਹੂੰ।
ਖੋਲਣੀ ਪੈਣੀ ਨਾ, ਕਰਨੀ ਪੈਣੀ।
ਇਹ ਜਦੋਂ ਦੀ ਗੱਡੀ ਨਿਕਲੀ ਆ, ਮੇਰੇ ਹਿਸਾਬ ਨਾਲ ਪਹਿਲੀ ਵਾਰ ਹੀ ਨਿਕਲੇ।
ਰਾਹ ਬਈ ਦੱਸਾਂ ਨਾ, ਗੱਟੂ ਮੰਗ ਕੇ ਲੈ ਗਿਆ, ਗੱਟੂ ਲੈ ਗਿਆ।
ਕਮਾਲ ਆ ਯਾਰ। ਇਹ ਤਾਂ ਪੰਜ ਇੰਚ ਹੀ ਲੱਗਦੇ ਆ ਨਾ, ਤੇ ਛੇ ਇੰਚ ਵੀ ਹੋ ਜਾਣਗੇ ਫਿੱਟ ਇਹਦੇ?
ਠੀਕ ਹੈ।
ਹਾਂਜੀ, ਬਸ ਠੀਕ ਹੈ ਫਿਰ। ਇੱਕ ਸੀ ਉਹ ਉਹ ਪੱਚੀ ਸੌ ਦੇ ਸੀ।
ਚੱਲੀ ਤਾਂ ਬਈ
ਚਲਾ, ਔਨ ਕਰਨੀ, ਨਾਲੇ ਪਤਾ ਲੱਗ ਜੂਗਾ ਨਾ ਆਪਣੀ ਵਾਇਰਿੰਗ ਤਾਂ ਨਹੀਂ ਖਰਾਬ ਇੱਧਰਲੀ।
ਬਾਕੀ ਤੇ ਨਾ ਰੱਖੋ, ਬਾਕੀ ਤੇ
ਫਿਰ ਵਾਇਰਿੰਗ ਖਰਾਬ ਹੀ ਆ ਦਾ ਮਤਲਬ ਹੈ ਨਾ।
ਤਾਰਾ ਲਾ ਦੇਣਾ ਪਲੱਗ।
ਹੈ ਬਾਈ। ਵੀਰਾ ਨਵਾਂ ਕਵਰ ਚੜਾ ਰਿਹਾ ਸਟੀਅਰਿੰਗ ਦੇ ਉੱਤੇ।
ਹੂੰ ਆਹ ਸਟੀਅਰਿੰਗ ਕਵਰ ਹੋ ਗਿਆ ਜੀ, ਵਧੀਆ ਗ੍ਰਿਪ ਬਹੁਤ ਸੋਹਣੀ ਆ, ਘੈਂਟ ਆ। ਠੀਕ ਆ, ਗ੍ਰਿਪ ਪੂਰੀ ਆ ਬੰਦੀ, ਇੱਥੇ ਇੱਥੇ ਆ ਕੇ ਹੱਥ ਅੜਦਾ ਐਨ। ਵੈਸੇ ਵੀ ਸਟੀਅਰਿੰਗ ਇੱਥੋਂ ਫੜਨਾ ਚਾਹੀਦਾ ਵਾ, ਨਾ ਇੱਥੋਂ ਨਾ ਇੱਥੋਂ, ਕਿਉਂਕਿ ਜੇ ਇੱਥੋਂ ਫੜਿਆ ਹੋਵੇ ਨਾ, ਜੇ ਰੱਬ ਨਾ ਕਰੇ ਏਅਰ ਬੈਗ ਖੁੱਲੇ ਤਾਂ ਬਾਹਾਂ ਤੇ ਬਹੁਤ ਝਟਕਾ ਪੈਂਦਾ। ਗਰਮੀ ਬਹੁਤ ਆ, ਵੈਸੇ ਵੀ ਕੰਮ ਕਰਨ ਨੂੰ ਜੀ ਨਹੀਂ ਕਰਦਾ ਜ਼ਿਆਦਾ।
ਹੁਣ ਨਹੀਂ ਕਰਦਾ।
ਚਲੋ ਕੋਈ ਨਾ। ਇਹ ਮੈਨੂੰ ਲੱਗਦਾ ਕਦੇ ਖੋਲੇ ਹੀ ਨਹੀਂ ਗਏ ਨਟ, ਮੈਨੂੰ ਲੱਗਦਾ ਕਦੇ ਖੋਲੇ ਖੁੱਲੇ ਹੀ ਨਹੀਂ ਗਏ।
ਹਾਂ,
ਰਬੜ ਕਿੱਥੇ ਢਾਈ ਸੀ ਨਹੀਂ? ਆਹ ਨਹੀਂ ਉੱਚੀ ਤਾਂ ਹੋਈ ਨਹੀਂ ਇਹਦੇ ਨਾਲ, ਫਿਰ ਵੀ ਇਹਦੇ ਨਾਲ ਬਈ ਹੁੰਦਾ ਹੀ ਹੁੰਦਾ ਉੱਚੇ।
ਇਹਦੇ ਨਾਲ ਉਹ ਵਿਚਲੀਆਂ ਰੋੜਾਂ ਟੁੱਟੀਆਂ ਉਹਦੀਆਂ ਪਾ ਦਈਏ ਵੀ।
ਆਕਰਾਂ ਦਾ ਰੌਲਾ ਵੀ ਖਰਾਬ ਆ।
ਵਿਚਲੀਆਂ ਕਿਹੜੀਆਂ ਭਰਾ, ਵਿਚਲੀਆਂ ਕਿਹੜੀਆਂ?
ਹੈਂ?
ਆ ਯਾਰ।
ਇਹ ਖਰਾਬ ਆ।
ਹੂੰ ਹੂੰ ਇਹ ਸਹੀ ਹੁੰਦੇ ਨਾ, ਜੇ ਤੁਹਾਨੂੰ ਕਹਿਣਾ ਹੀ ਸਹੀ ਹੈ।
ਹਾਂਜੀ, ਇਹ ਤਾਂ ਹੈਗੀ ਆ ਗੱਲ, ਤੁਸੀਂ ਕਾਰੀਗਰ ਕਦੇ ਗਲਤ ਨਹੀਂ ਗਲਤ ਨਹੀਂ ਬੋਲਦਾ ਹੁੰਦਾ।
ਹਾਂ, ਤੁਹਾਨੂੰ ਪਹਿਲਾਂ ਹੀ ਦੱਸਤਾ ਤੁਹਾਨੂੰ ਜਿਹੜੀ ਜਿਹੜੀ ਪਈ ਪੈਂਦੀ ਹੈ।
ਚਲੋ ਕਾਰੀਗਰ, ਸਹੀ ਗੱਲ ਆ। ਗਰਮ ਆ, ਧਿਆਨ ਨਾਲ।
ਇਹ ਤਾਂ ਠੀਕ ਆ, ਪਰ ਬੰਦ ਹੀ ਨਹੀਂ ਕੀਤੀ ਇਹ।
ਹਾਂਜੀ,
ਸ਼ਾਕਰ ਨਰਮਾ ਥੋੜੇ ਚੱਲ ਜਾਣਗੇ ਸ਼ੱਕ।
ਚੰਗੀ ਤਰ੍ਹਾਂ ਕਰ ਲਓ, ਇੱਕ ਵਾਰੀ ਨੱਪ ਕੇ ਹੋਰ ਦੇਖ ਲਓ।
ਆਹੋ, ਕਿਉਂਕਿ ਫਿਰ ਦੂਜੀ ਵਾਰ ਤਾਂ ਹੱਥ ਖੜੂਗਾ। ਪਰ ਰੌੜਾ ਰੂੜਾ ਪਾ ਦਈਏ ਵਿਚਲੀਆਂ ਰੋੜਾਂ ਤੇ ਬੈਰਿੰਗ ਪਾ ਦਈਏ।
ਚਲੋ ਕਰ ਲਓ ਹੁਣ ਤਾਂ, ਜਦੋਂ ਨੱਚਣ ਹੀ ਲੱਗ ਗਿਆ ਤੇ ਫਿਰ ਘੰਟੇ ਦਾ ਹੁਣ ਵੇਖਣਾ ਤਾਂ ਪੈਣਾ ਹੀ ਆ, ਹੁਣ ਪਾਉਣੇ ਹੀ ਪੈਣੇ ਆ ਨਾ, ਜਦੋਂ ਖਿਲਾਰ ਹੀ ਲਿਆ ਸਮਾਨ।
ਪਾਉਣੇ ਪੈਣੇ ਆ ਤਾਂ ਨਹੀਂ ਤਾਂ ਰਾਹ 'ਚ ਖੜ ਜੂਗੀ ਫਿਰ। ਮੁੜ ਕੇ ਥੋੜਾ ਰਾਹ 'ਚ ਖੜ ਜਾਏ, ਸਾਰਾ ਕੁਝ ਤਾਂ ਦੀ ਨਿਕਲ ਜਾਂਦਾ ਇਹਦੇ।
ਹਾਂਜੀ ਹਾਂਜੀ, ਚਲੋ ਇੰਜਨ ਦਾ ਵਜਨ ਵੀ ਬਹੁਤ ਹੁੰਦਾ ਨਾ, ਬਾਕੀ ਗੱਲ।
ਇਹਦੀ ਕੱਢ ਦੇ ਪਲੇਟਾਂ ਜਿਹੀਆਂ ਬਾਹਰ, ਬੈਰਿੰਗ ਠੋਕੀ ਆ ਲਿਆ।
ਉਹ ਤੁਹਾਡੀ ਸੀ, ਹਜੇ ਆਇਆਂ ਨੂੰ ਦਸ ਮਿੰਟ ਹੀ ਹੋਏ ਆ, ਖੜੇ ਹੋਏ ਆ, ਐਡਾ ਇੰਨਾ ਤਕੜਾ ਹਨੇਰ ਆ ਗਿਆ, ਕੁਛ ਨਹੀਂ ਦੀਦਾ ਪਿਆ, ਬਾਲਾ ਬੁਰਾ ਹਾਲ ਹੈ।
ਇੱਕ ਭਾਈ ਬਾਜ਼ਾਰ ਨੱਪ ਲੈਂਦਾ ਜਿੰਨੀ ਛੇਤੀ।
ਨਾ ਜਾਓ, ਆ ਜਾਓ, ਆ ਜਾਓ, ਆ ਜਾਓ। ਸਹੀ ਗੱਲ ਆ, ਕੁਛ ਨਾ ਕੁਛ ਤਾਂ ਫਾਇਦਾ ਹੋਊਗਾ।
ਇਹ ਤਾਂ ਇੰਡੀਆ ਕਾਮਯਾਬ ਆ, ਇਹਨਾਂ ਕੋਲ ਹਥਿਆਰ ਹੈਗਾ।
ਹਾਂ, ਬੜੀ ਜਲਦੀ ਉਹਨਾਂ ਨੇ ਸ਼ੱਕਰ ਦਾ ਕੰਮ ਕੀਤਾ, ਦਸਾਂ ਮਿੰਟਾਂ 'ਚ ਸ਼ੱਕਰ ਦਾ ਸਾਰਾ ਹੀ ਫਿੱਟ ਕਰਤਾ, ਬੈਰਿੰਗ ਵੀ ਪਾਤਾ, ਰਬੜਾਂ ਵੀ ਪਾਤੀਆਂ ਪਤੰਦਰਾਂ ਨੇ।
ਮਸ਼ੀਨਾਂ ਨਾ ਫਿਰ ਤਾਂ ਤੇਜ਼ੀ ਆ ਮਸ਼ੀਨਾਂ।
ਅੱਛਾ, ਇਹੀ ਜੇ ਆਪਾਂ ਦਿਨੇ ਆਏ ਹੁੰਦੇ, ਇਹਨਾਂ ਕਹਿੰਦਾ ਬਾਈ ਆ ਇੱਧਰ,
ਉਹਨਾਂ ਦੀ ਕਈਆਂ ਚਾਲੀ ਮਿੰਟ ਘੰਟਾ ਲੱਗਣਾ, ਪੰਦਰਾਂ ਵੀਹ ਮਿੰਟ ਲਾਏ।
ਉਹ ਉਹ ਦੱਸੀ ਤਾਂ ਜਾਂਦੇ ਘਰ ਨੂੰ ਜਾਣਾ ਉਹਨਾਂ ਨੇ, ਉੱਤੋਂ ਮੌਸਮ ਇੰਨਾ ਖਰਾਬ ਹੋਇਆ।
ਇਹ ਵੀ ਚੱਕ ਲਾ ਉਹਨੂੰ, ਛੱਡ ਦੇ, ਫੇਰ ਬਹੂਗਾ ਇਹ। ਕਰਨੇ ਆਪਾਂ ਬੜਾ ਆਪਣੀ ਦੁਕਾਨ ਤੇ ਜਾ ਕੇ ਕਹਿ ਗਿਆ ਉਹਨੂੰ ਜਨਰੇਟਰ ਰਹਿਣ ਦੇ, ਜਨਰੇਟਰ ਚਲਾ ਦੇ ਉਹਨੂੰ
ਆਹ ਭਰਵੜਾ ਪਵਾਈਆਂ ਜੀ, ਤੇ ਆਹ ਬੈਰਿੰਗ ਪਾਇਆ ਵਾ, ਤੇ ਆਹ ਲਈ ਆਪਾਂ ਲੋਹੇ ਦੀ ਪਲੇਟ ਪਾਈ ਆ ਕਾਰ ਉੱਚੀ ਕਰਨ ਲਈ, ਤੇ ਇੱਥੇ ਰੰਗ ਫੇਰਤਾ ਬਾਈਆਂ ਨੇ ਕਿ ਨਾਲ ਮੈਚਿੰਗ ਹੋ ਜੇ। ਠੀਕ ਆ ਬਾਈ, ਓਕੇ ਆ। ਹੁਣ ਆਪਾਂ ਨੂੰ ਛੇੜਨ ਦੀ ਕੋਸ਼ਿਸ਼, ਟੈਨਸ਼ਨ ਲੈਣ ਦੀ ਲੋੜ ਨਹੀਂ ਹੈ ਨਾ ਸ਼ਾਕਰ ਦੀ। ਠੀਕ ਆ ਬਾਈ, ਕੋਈ ਨਾ ਕੋਈ ਨਹੀਂ, ਚੰਗੀ ਗੱਲ ਹੀ ਆ, ਪਾਣੀ ਦਾ ਉੱਤੇ ਪੈ ਜੇ ਜਿੰਨਾ ਪੈ ਜੇ ਚੰਗਾ ਹੀ ਆ ਗਰਮੀ 'ਚ।
ਦੂਜੀ ਲਿਆਵਾਂ ਟਰਾਲਾ ਥਾਲੀ।
ਇਹਨੇ ਕਹਿਣਾ ਉਹਨੂੰ ਜਨਰੇਟਰ ਚਲਾਓ, ਉਹ ਰਹਿਣ ਦੇ ਲਿਆਉਣ ਨੂੰ।
ਕਿ ਨਹੀਂ ਲੱਗਦਾ ਹੁੰਦਾ ਪਤਾ ਇਦਾਂ?
ਮਗਰੋਂ ਤਾਂ ਨਹੀਂ ਕੋਈ ਡੱਕਦਾ।
ਨਹੀਂ, ਉਹੀ ਤਾਂ ਤੁਹਾਨੂੰ ਦੇਖਣ ਲੱਗ, ਤੁਹਾਨੂੰ ਪੁੱਛਣ ਲੱਗੇ ਆ।
ਹਾਂ, ਠੀਕ ਆ।
ਸਾਨੂੰ ਤਾਂ ਇਹ ਆ ਥੋੜੀ ਜਿਵੇਂ ਦੱਬ ਜ਼ਰੂਰ ਜਾਂਦੀ ਹੁੰਦੀ ਹਨੀ, ਜੇ ਤਿੰਨ ਜਾਣੇ ਬਹਿ ਜਾਣ ਤਾਂ ਡਿੱਗੀ 'ਚ ਸਮਾਨ ਰੱਖਿਆ ਜਾਵੇ ਤਾਂ।
ਨਹੀਂ, ਉਹ ਨੀਵੀਂ ਤਾਂ ਹੋਣੀ ਹੋਣੀ।
ਵਧੀਆ ਕੀਤਾ ਜੀ, ਵਧੀਆ ਕੀਤਾ, thank you ਜੀ, thank you. ਚਲੋ
ਗੱਡੀ ਦੀ ਉੱਚੀ ਕੀਤੀ ਤੇ ਨੀਵੀਂ ਸੀ ਜਦੋਂ।
ਉਹ ਹਾਂ ਪੁੱਤ ਦੇਖ ਲਈਏ।
ਆਹ ਕੀ ਜੁਗਾੜ
ਓਏ ਹੋਏ ਹੋਏ ਹੋਏ, ਇੰਨੀ ਹਨੇਰੀ ਯਾਰ, ਇਹ ਤਾਂ ਦੋ ਚਾਰ ਕਣੀਆਂ ਹੀ ਪੈ ਜਾਂਦੀਆਂ, ਉਹ ਵਧੀਆ ਸੀ ਮੈਂ ਕਹਿੰਦਾ। ਸ਼ਿਟ ਮੈਨ, ਓ ਹੋ ਹੋ, ਵਾਹਿਗੁਰੂ, ਭਰਤਾ ਸਾਰਾ ਕੁਝ ਹਨੇਰੀ ਨੇ, ਦੁਕਾਨਾਂ, ਮਾਲ, ਬੰਦੇ।
ਮਿੱਟੋ ਮਿੱਟੀ ਮਿੱਟੀ।
ਆ ਲਾਡੋ, ਆਹ ਸੂਟ ਆਇਆ ਤੇਰਾ ਨਵਾਂ, ਉਹ ਦੇਖੀ ਕਿਵੇਂ ਦੇਖਦਾ।
ਹਾਂਜੀ,
ਸੋਹਣਾ ਪੁੱਤ, ਨਾਲੇ ਮੈਨੂੰ ਲੱਗਦਾ ਉਦਾਂ ਵੀ ਗਰਮੀ 'ਚ ਰਿਲੈਕਸ ਹੋਏਂਗੀ ਤੂੰ।
ਬਹੁਤ ਜ਼ਿਆਦਾ।
ਥੋੜਾ ਜਿਹਾ ਪੈਰਾਂ ਤੋਂ ਉੱਚਾ ਨਹੀਂਗਾ
ਮੈਂ ਚੜਾਇਆ
ਜਾਣ ਕੇ ਤਾਂ ਚੜਾਇਆ ਆ।
ਖੇਡਦੀ ਪਈ ਸੀ ਨਾ ਗਰਮੀ
ਬਾਹਰ ਆਈ, ਬਾਹਰਲੇ ਬੱਲੋ ਤੇ ਆਈ। ਓਏ ਹਾਂ ਤੈਨੂੰ, ਅੱਛਾ ਤੈਨੂੰ ਮੈਂ ਬੁਲਾਇਆ ਨਹੀਂ ਆ ਕੇ।
ਤਾਂ ਵਿਚਾਰਾ ਮਗਰ ਮਗਰ।
ਅੱਜ ਪੁੱਤ ਸਾਰਾ ਦਿਨ ਰਹਿ ਗਿਆ, ਮੈਂ ਕੀ ਕਰਾਂ? ਕਿਵੇਂ ਆ ਤੂੰ? ਠੀਕ ਆ? ਹਾਂ ਦਿਖਾ। ਹਾਂ ਪੁੱਤ,
ਇੱਕ ਬਲੈਕ ਵਾਈਟ ਵੀ ਆਇਆ ਵਾ ਲਾਈਨ ਵਾਲਾ,
ਹਾਂ ਉਹ ਆਪਾਂ ਦੇਖਦੇ, ਮੈਂ ਨਹਾ ਲਵਾਂ ਹੁਣ, ਮਿੱਟੀ ਨਾ ਹਨੇਰੀ ਬਹੁਤ ਚੱਲੀ ਜਾਂਦੀ ਸੀ, ਭਰ ਗਿਆ।
ਠੰਡੇ ਠੰਡੇ ਪਾਣੀ ਨਾਲ ਆ ਗਿਆ, ਉਹ ਬੜਾ ਸਵਾਦ ਆਉਣਾ ਤੁਹਾਨੂੰ।
ਹਾਂ ਲਾਡੋ ਸੋਹਣਾ ਪੁੱਤ, ਸੋਹਣਾ।
ਲੱਡ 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 ਕਦੇ ਕਰੀ ਜਾਂਦੇ ਉਹ ਚ ਲੱਡ।
ਹਾਂ ਧੀ ਰਾਣੀ ਏ। ਹਾਂ ਤੂੰ ਕਿਵੇਂ ਆ?
ਉੱਧਰ ਵੀ ਵੇਖੋ ਸਾਹਮਣੇ ਥੱਲੇ।
ਤੂੰ ਕਿਵੇਂ ਆ? ਹਾਂ ਤੂੰ ਕਿਵੇਂ ਆ?
ਉਹ ਉਹ ਕਹਿੰਦਾ ਮੈਨੂੰ ਨਹੀਂ ਬੁਲਾਇਆ।
ਤੂੰ ਕਿਵੇਂ ਆ? ਤੂੰ ਕਿਵੇਂ ਆ? ਬੁਲਾਉਣੇ ਆ, ਖੇਡਦੇ ਆਪਾਂ। ਨਾਲਾ ਮਿੱਟੀ ਨਾਲ ਭਰਿਆ ਪਿਆ ਮੈਂ।
ਪਾਪਾ ਜੀ, ਆਹ ਵਾਲਾ ਸੂਟ ਦਵਾ ਦੂੰਗੇ?
ਨਹੀਂ ਪੁੱਤ, ਤੇਰੇ ਕੋਲੇ ਬਹੁਤ ਸੂਟ ਆ।
ਮੈਂ ਮੈਂ ਤੇਰੀ ਥੱਲੇ ਡਿੱਗਣਾ ਹੀ।
ਧਿਆਨ ਨਾਲ।
ਅੱਜ ਇੰਨਾ ਪਾਣੀ ਪੀਤਾ, ਮੇਰਾ ਖਿਆਲ ਮੈਂ ਹੁਣ ਤੱਕ ਚਾਰ ਲੀਟਰ ਪਾਣੀ ਪੀ ਗਿਆ ਹੋਊਂਗਾ।
ਗਰਮੀ ਬਹੁਤ ਆ ਨਾ।
ਫਿਰ ਸ਼ਿਕੰਜਵੀ ਪੀਤੀ, ਫਿਰ ਉਹ ਸ਼ਰਦਈ ਪੀਤੀ, ਚਾਰ ਲੀਟਰ ਪਾਣੀ ਲੱਗ ਪੀ ਗਏ ਆ। ਇੰਨਾ ਬੁਰਾ ਹਾਲ, ਅੱਠ ਵੱਜ ਕੇ ਦੇਖ ਲਾ ਹੁਣ।
ਮੰਮਾ ਜੀ,
ਹਨੇਰ ਕੀ ਆਇਆ ਪੁੱਛਣਾ।
ਅੱਜ ਤਾਂ ਬਾਹਰ ਗਲੀ 'ਚ ਖੇਲ ਕੇ ਬਹੁਤ ਮਜ਼ਾ ਆਇਆ। ਪਾਪਾ ਜੀ, ਮੈਨੂੰ ਨਹੀਂ ਪਤਾ, ਮੈਨੂੰ ਉਹ ਵਾਲਾ ਜੰਪਸੂਟ ਦਵਾਉਣਾ ਵਾ ਦਾ ਮਤਲਬ ਦਵਾਉਣਾ ਵਾ ਇਹ ਮੈਂ ਤਾਂ ਹੀ ਦਿਲ ਕਰਕੇ ਰੱਖੇ। ਮੈਂ ਬਹੁਤ ਸਾਰੇ ਜੰਪਸੂਟ ਦਿਲ ਕਰਕੇ ਰੱਖਿਆ, ਮੈਨੂੰ ਉਹਨਾਂ ਚੋਂ ਜਾਂ ਇੱਕ ਦਵਾ ਦਿਓ ਜਾਂ ਦੋ ਦਵਾ ਦਿਓ, ਓਕੇ?
ਤੇਰੇ ਬੁੜੇ ਦਾ ਰਾਜ ਨਹੀਂਗਾ, ਬਹੁਤ ਆ ਸੂਟ ਤੇਰੇ ਕੋਲੇ। ਬਾਅਦ ਚ
ਓ ਸੱਚੀ, ਮੇਰੇ ਬੁੜੇ ਦੇ ਰਾਜ ਨੀਗਾ। ਹਾਏ ਓਏ ਜੱਸੂ, ਕਿੱਥੇ ਆ? ਮੇਰੇ ਪਾਪਾ ਪਾਪਾ ਕਹਿੰਦੇ ਵੀ ਤੇਰੇ ਬੁੜੇ ਦਾ ਰਾਜ ਨੀਗਾ ਘਰੇ। ਪਾਪਾ ਜੀ, ਤੁਹਾਡਾ ਰਾਜ ਦਾ ਤੁਹਾਡਾ ਰਾਜ ਨਹੀਂ ਹੁਣ ਚੱਲਣਾ ਘਰੇ।
ਘਰੇ ਤੇਰੇ ਬੁੜੇ ਦਾ ਰਾਜ ਹੀ ਆ।
ਮੇਰਾ ਆਪ ਹੀ ਤਾਂ ਕਿਹਾ ਮੇਰੇ ਬੁੜੇ ਦਾ ਰਾਜ ਨਹੀਂ।
ਕਿਹਦਾ ਰਾਜ ਚੱਲੂਗਾ? ਤੇਰਾ ਚੱਲੂਗਾ। ਘਰੇ ਤੇਰੇ ਬੁੜੇ ਦਾ ਰਾਜ ਹੀ ਆ।
ਸੁਣ ਲਿਆ?
ਵਧੀਆ ਆ ਗਏ ਜੱਸੂ।
ਆ ਕਿਹਦਾ ਵਧੀਆ। ਮੰਮਾ ਨੇ ਬਾ- ਪਹਿਲਾਂ ਮੰਮਾ ਮੰਗਵਾਉਣ ਲੱਗੇ ਸੀ ਉਹਨਾਂ ਤੋਂ ਬਾਅਦ ਫਿਰ ਮੰਮਾ ਨੇ ਬਾਹਰ ਤੇ
ਇਹ ਮੈਂ ਹੀ ਐਂਟਰ ਕੀਤਾ, ਦੂਜਾ ਰੰਗ ਵੀ ਮੈਂ ਹੀ ਐਂਟਰ ਕੀਤਾ ਜਿਹੜਾ ਆਇਆ ਵਾ।
ਬੜੇ ਸੋਹਣੇ ਲੱਗੇ ਮੈਨੂੰ, ਵੇਖੀ ਥੱਲੇ ਪਾਇਆ।
ਹਾਂ
ਸੌ ਸਾਲ ਦੀ ਕੋਟੀ ਦੁੱਧ ਵਿੱਚ ਮਲਾਈ ਮੈਨੂੰ ਕਦੇ ਨਾ ਮਿਲੇ।
ਕਿਉਂ?
ਤੁਸੀਂ ਮੈਨੂੰ ਸੂਟ ਨਹੀਂ ਆਰਡਰ ਕਰਕੇ ਦਿੰਦੇ ਗੇ।
ਤੇ ਜਦੋਂ ਚਾਰ ਚਾਰ ਤੇਰੇ ਸੂਟ ਆਉਂਦੇ ਆ ਉਦੋਂ ਇਹਨੇ ਕਿਹੜੇ ਚਲੇ ਚਲੇ
ਕਿਹੜੇ? ਦੱਸੋ ਕਿਹੜਾ ਹੈ? ਕਿਹੜੇ ਅੰਦਰ? ਕਿਹੜੇ ਕਿਹੜੇ?
ਮਗਰ ਪੈ ਗਈ ਹੁਣ ਸੂਟ ਦੇ। ਉਹ ਮਤੀਰਾ ਤੇ ਸਬਜ਼ੀਆਂ ਕੱਢ ਲਾ ਲੈ ਕੇ ਆਇਆ ਵਾਂ, ਵਧੀਆ ਨਿਕਲਿਆ ਮਾਂ ਲਾਲ ਆ ਮਤੀਰਾ ਐਨ।
ਕੱਢ ਦੇ।
ਉਹ ਵੇਖਿਓ, ਬਾਹਰ ਜੋ ਪੈ ਗਿਆ ਜਿੱਥੇ ਹਵਾ ਜੀ ਆਉਣੀ ਆ।
ਇਹਨੂੰ ਬਾਹਰ ਬਾਹਰ ਕੱਢ ਦੇ, ਹਵਾ ਸੋਹਣੀ ਚੱਲੀ ਜਾਂਦੀ ਆ।
ਤੇ ਬਾਹਰ ਬਾਹਰ ਜਮਾ ਨਹੀਂ ਪੈਂਦਾ ਇਹ।
ਬੈਠੂਗਾ ਭੋਲੂ, ਬਾਹਰ ਬਹਿ ਪੁੱਤ।
ਉੱਥੇ ਨਾਲ ਹੀ ਕਹੂਗਾ, ਮੈਂ ਇਕੱਲੇ ਨੇ ਨਹੀਂ ਬੈਠਣਾ।
ਪਾਪਾ ਜੀ,
ਅੱਛਾ,
ਬਾ ਕੇ ਵੇਖਣਾ, ਬਾ ਕੇ ਵੇਖਣਾ।
ਨਾ।
ਇੱਥੇ ਹੁਣ ਹਵਾ ਆਉਂਦੀ ਆ ਨਾ ਬਾਹਰੋਂ,
ਇੱਥੇ ਇੱਥੇ ਬਹਿ ਗਿਆ ਸੀ ਆ ਕੇ।
ਹਵਾ ਆਉਂਦੀ ਆ ਨਾ।
ਦੁਪਹਿਰੇ ਮੈਂ ਦੋ ਵਾਰ।
ਓਏ ਆ ਕੀ ਹੋਇਆ ਬੂਟੇ ਨੂੰ?
ਹਾਂ, ਹਨੇਰੀ ਬਹੁਤ ਆਈ ਹੈ।
ਤੈਨੂੰ ਕੀ ਹੋ ਗਿਆ? ਜੜ ਤੋਂ ਨਿਕਲ ਗਿਆ। ਓਏ ਇਹਨੂੰ ਪਾਣੀ ਇੰਨਾ ਕਿਉਂ ਲਾਇਆ ਸੀ?
ਸੁੱਕਿਆ ਪਿਆ ਸੀ, ਜਮਾ ਸੁੱਕਿਆ ਪਿਆ ਸੀ ਬੂਟਾ।
ਪਾਸੇ ਇਹਨੂੰ ਸੈੱਟ ਕਰਾਂ। ਆ ਫੜ ਕੈਮਰਾ।
ਬਹੁਤ ਤੇਜ਼ ਆਈ ਹੈ ਨਾ ਹਨੇਰੀ।
ਹੱਦ ਆ ਯਾਰ, ਤੇ ਤੁਸੀਂ ਸੈੱਟ ਤਾਂ ਕਰ ਦੋ ਜੇ ਜ਼ਿਆਦਾ ਆਈ ਆ ਤਾਂ।
ਉਹ ਮੈਨੂੰ ਵਿਖਿਆ ਹੀ ਨਹੀਂ।
ਹੁਣ ਮੈਨੂੰ ਸਵੇਰੇ ਹੋਰ ਪਾਸੇ ਟਾਹਣੀਆਂ ਲਾਉਣੀਆਂ ਪੈਣੀਆਂ ਇਹਦੀਆਂ। ਜਾ ਯਾਰ, ਉੱਪਰ ਸਹੀ ਹੈ ਸਾਰਾ ਕੁਝ?
ਹਾਂਜੀ।
ਤਾਂ ਬੰਦ ਕਰ।
ਪਾਪਾ ਜੀ, ਪਾਪਾ ਜੀ, ਜਿਹੜਾ ਮੈਂ ਤੁਹਾਨੂੰ ਸੂਟ ਦਿਖਾਇਆ ਸੀ, ਪਲੀਜ਼ ਆਰਡਰ ਕਰੋ। ਮੇਰਾ ਸਾਈਜ਼ ਹੈਗਾ ਵਾ ਅੱਠ ਤੋਂ ਨੌਂ।
ਮੈਮਰੀ ਫੁੱਲ ਆ।
ਇਹ ਪਾਣੀ ਫੜ ਕੇ ਆਏ ਮੇਰਾ ਵੀ ਪਾ ਕੇ ਦੇਖਣ ਨੂੰ ਜੀ ਕਰਿਆ।
ਹਾਂ ਪੁੱਤ, ਆਹ ਚੀਜ਼ ਸੋਹਣੀ ਆ ਤੇਰੇ ਤੇਰੇ ਹਿਸਾਬ ਨਾਲ। ਹਾਂ, ਇਹ ਵੀ ਮੈਂ ਡਿਜ਼ਾਈਨ ਆਰਡਰ ਕੀਤਾ ਸੀ ਪੁੱਤ।
ਆ ਫੋਲਡ ਕੀਤਾ
ਮੰਮਾ ਨੂੰ ਪੁੱਛ ਲਾ, ਸੱਚੀ ਮੈਂ ਮਜ਼ਾਕ ਨਹੀਂ ਕਰ ਰਿਹਾ।
ਪਾਪਾ ਦੱਸੀ ਜਾਂਦੇ ਸੀ।
ਸਹੀ ਦੱਸ ਸੁੱਖ, ਕਿਨੇ ਆਰਡਰ ਕੀਤਾ ਸੀ?
ਹਾਂ, ਮੈਂ ਕਿਹਾ ਸੀ, ਮੈਂ ਕਿ ਮੈਂ ਤਾਂ ਸਿਲੈਕਟ ਕੀਤੇ ਸੀ, ਪਾਪਾ ਨੇ ਫਾਈਨਲ ਕੀਤੇ ਆ।
ਇਹ ਮੋਮ ਨੇ ਨਹੀਂ ਦੇਖਿਆ ਸੀ।
ਨਾ ਵਾਲਾ।
ਹੂੰ, ਨਹੀਂ, ਸਾਈਜ਼ ਵੀ ਸਹੀ ਆਇਆ ਨਾ ਪੁੱਤ। ਇਹ ਮੇਰੀ ਗੁੱਡੀ ਜੀ, ਗੁੱਡ।
ਆਪਾਂ ਪਾਏ ਦਾ ਪਤਾ ਹੀ ਨਹੀਂ ਲੱਗਦਾ ਪਿਆ ਵੀ ਪਾਇਆ ਵਾ ਇੰਨਾ, ਬਹੁਤ ਜ਼ਿਆਦਾ ਰਿਲੈਕਸ ਆ, ਬਹੁਤ ਜ਼ਿਆਦਾ ਵਧੀਆ ਵਾ।
ਰਿਲੈਕਸ ਹੈ ਨਾ, ਰਿਲੈਕਸ ਫੀਲ ਕਰਦਾ ਹੈ ਨਾ ਬੱਚੇ। ਹਾਂ, ਸੋਹਣਾ ਪੁੱਤ ਮੇਰਾ। ਇਹ ਮੇਰੀ ਲਾਡੋ ਰਾਣੀ ਸੋਹਣੀ ਜੀ, ਜਿਹੜੀ ਜਮਾ ਨਹੀਂ ਪੜ੍ਹਦੀ ਗੀ, ਹੈ ਨਾ?
ਫਿਫਥ ਬੋਰਡ, ਫਿਫਥ ਬੋਰਡ
ਹੈ
ਬੋਰਡ ਦੀ ਟੁੱਟ ਗਈ ਸੀ, ਟੁੱਟ ਗਈ ਸੀ, ਟੁੱਟ ਗਈ, ਟੁੱਟ ਗਈ ਬੋਰਡ ਦੀ ਕਲਾਸ ਟੁੱਟ ਗਈ, ਫਿਫਥ ਬੋਰਡ ਦੀ ਕਲਾਸ ਟੁੱਟ ਗਈ।
ਬੋਰਡ ਦੀ ਕਲਾਸ, ਬੋਰਡ ਦੀ ਕਲਾਸ।
ਤੇ ਸਿਕਸਥ ਬੋਰਡ।
ਸਿਕਸਥ ਬੋਰਡ ਦੀ ਨਹੀਂ ਹੁੰਦੀ, ਏਟਥ ਬੋਰਡ ਦੀ ਹੁੰਦੀ ਆ, ਇੱਕ ਪਲੱਸ ਟੂ ਹੁੰਦੀ ਪਤਾ ਨਹੀਂ।
ਪਲੱਸ ਟੂ ਤੱਕ ਤਾਂ ਤੂੰ ਮੈਨੂੰ ਲੱਗਦਾ ਪੜ੍ਹਨਾ ਹੀ ਨਹੀਂਗਾ। ਕਰਨੀ ਹੈ ਪਲੱਸ ਟੂ?
ਪਾਵਰ ਤੁਹਾਡੇ।
ਹੈਂ,
ਹੂੰ।
ਕਰਨੀ ਹੈ ਪੁੱਤ ਪਲੱਸ ਟੂ ਕਿ ਖੇਲਣ ਕੂਦਣ ਵਾਲੀ ਧਿਆਨ ਦੇਣਾ?
ਹੋਰ ਕਰਨੀ ਆ, ਕਰਨੀ ਆ।
ਕਿਆ ਪੁੱਤ, ਖੇਲ ਲੋ। ਮੈਨੂੰ ਪੜ੍ਹਾਈ ਪੜੂਈ ਚ ਕੀ ਰੱਖਿਆ, ਆਪਾਂ ਕਿਹੜਾ ਪੜ੍ਹ ਕੇ ਡੀਸੀ ਲੱਗਣਾ।
ਹਾਏ ਬੋਲਵਾਰ ਲੋਟ ਕੁੱਟਿਆ ਮੜ ਜੀ ਚੈੱਕ ਕਰਾ।
ਲੱਗ ਵੀ ਸਕਦੇ ਪਾਪਾ ਜੀ, ਪਤਾ ਨਹੀਂ ਲੱਗਦਾ।
ਲੱਗ ਸਕਦੇ ਆ, ਪਤਾ ਨਹੀਂ ਲੱਗਦਾ, ਪੜ੍ਹਿਆ ਕਰੋ ਫਿਰ। ਹੂੰ, ਸੋਹਣਾ ਪੁੱਤ, ਬਹੁਤ ਹੀ ਸੋਹਣਾ ਲੱਗਿਆ, ਬਹੁਤ ਸੋਹਣਾ ਲੱਗਿਆ ਮੈਨੂੰ।
ਦਾ ਮੇਰੇ ਤੇ ਬਹੁਤ ਵਧੀਆ ਲੱਗਦਾ।
ਉਹਨਾਂ ਨੂੰ ਉਹਨੇ ਵੀ ਮੰਗਾ ਕੇ ਉਹਨੇ ਵੀ ਮੰਗਾ ਕੇ ਸਾਹ ਲੈਣੇ।
ਖੁਸ਼ ਹੀ ਹੋਈ ਫਿਰਦੀ ਹੁੰਦੀ।
ਉਹ ਰਿਲੈਕਸ ਆ ਨਾ ਉਹਨੂੰ, ਇੱਕ ਤਾਂ ਆਪ ਨੂੰ ਉਹਦੇ ਪਰਫੈਕਟ ਆ ਗਏ ਉਹਦੇ ਸਾਈਜ਼ ਦੇ, ਖੁਸ਼ ਤਾਂ ਉਹਨੇ।
ਮੈਂ ਪਾਉਂਦੀ, ਮੈਨੂੰ ਪਸੰਦ ਵੀ ਇਦਾਂ ਦੀ ਆ ਪਾਉਣੀ।
ਹਾਂ, ਇੱਕ ਤਾਂ ਉਹਦੇ ਪਰਫੈਕਟ ਆ ਗਏ ਸੀ, ਇੱਕ ਉਹ ਖੁੱਲੇ ਡੁੱਲੇ ਆ ਤਾਂ ਕਰਕੇ।
ਇਹ ਜਿਵੇਂ ਜਿਵੇਂ ਘਰੇ ਨਹੀਂ ਫਿਰਦੀ ਉਹ ਹੀ ਰਾਹ ਠੀਕ ਹੈ।
ਚੱਲ ਕੋਈ ਨਾ, ਹੋਰ ਮੰਗਾ ਦੂੰਗਾ, ਦੋ ਹੋਰ ਮੰਗਾ ਦੂੰਗਾ ਤੈਨੂੰ ਇਹਦੇ ਨਾਲ ਦੇ।
ਕੋਈ ਨਹੀਂ, ਅੱਟੀ ਬੱਟੀ ਸੌ ਸਾਲ ਦੀ ਕੱਟੀ।
ਓਕੇ ਓਕੇ ਪੁੱਤ।
ਓਕੇ, ਅੱਧੇ ਸੰਨਾਟੀ ਵੱਟੀ ਸਾਰੀ ਅੱਟੀ।
ਦੁੱਧ ਵਿੱਚ ਮਲਾਈ ਮੈਨੂੰ ਕਦੇ ਨਾ ਬੁਲਾਈ।
ਤੈਨੂੰ ਜਦੋਂ ਦਸ ਦਸ ਸੂਟ ਲੈ ਕੇ ਦਿੰਦਾ ਉਦੋਂ ਉਹ ਤਾਂ ਬੋਲਦੀ ਨਹੀਂ,
ਅੱਟੀ ਬੱਟੀ ਸੌ ਸਾਲ ਦੀ ਕੱਟੀ, ਦੁੱਧ ਵਿੱਚ ਮਲਾਈ ਮੈਨ- ਮੇਰੇ ਪਿੱਛੇ ਪਿੱਛੇ ਨਾ ਆਈ।
ਲਵੂ ਅੰਬ, ਪਾਪਾ ਜੀ ਅੰਬ ਗਏ ਅੰਬ।
ਕਲੀਅਰ ਹੀ ਨਹੀਂ ਹੁੰਦਾ ਹੀ ਵੀਡੀਓ।
ਪਾਪਾ ਜੀ, ਪਾਪਾ ਜੀ, ਅੰਬ ਬੋਲਿਓ, ਅੰਬ।
ਹਾਂ, ਬੰਬ ਬੰਬ
ਅੰਬ। ਆ ਮੈਂ ਰੋਣ ਲੱਗ ਜਾਣਾ ਵਾ।
ਅੰਬ ਆੜੇ ਟਿੱਕੀ ਬੱਬਾ।
ਅੰਬ।
ਮਾਮਾ।
ਅੰਬ। ਪਾਪਾ ਜੀ ਸਹੀ ਸਹੀ ਬੋਲੋ ਮੈਨੂੰ, ਫਿਰ ਵੀਡੀਓ ਵੀਡੀਓ ਲੰਬੀ ਹੋ ਜਾਣੀ।
ਅੰਬ।
ਅੰਬੀ।
ਅੰਬ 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 ਅੰਬ।
ਅੰਬੀ।
ਅੰਬ।
ਬੰਬ।
ਅੰਬ ਬਹੁਤ ਜ਼ਿਆਦਾ ਸੋਹਣਾ ਮਤਲਬ ਆ ਇਹਦਾ। ਤੁਸੀਂ ਖੁਸ਼ ਹੀ ਹੋ ਜਾਣਾ, ਤੁਸੀਂ ਕਹਿਣਾ ਮੈਨੂੰ ਵਾਰੀ ਵਾਰੀ ਦੱਸੀ ਚਲੋ, ਵਾਰੀ ਵਾਰੀ।
ਅੰਬ।
ਤੇਰੀ ਕੱਛੇ ਚ ਬੰਬ
ਅੱਛਾ ਹੀ ਕੀ ਕਿਹਾ?
ਆਹ ਕੀ ਕਰਤਾ?
ਨਾ। ਹਾਂਜੀ।
ਆਹ ਕੀ ਕਰਤਾ ਪਲੇਸ ਵੈਲਿਊ ਦੇ ਵਿੱਚ?